ਧਰਤੀ ਤੇ ਚੰਦ 14 ਆਪਾਂ
ਖੇਡ ਰਹੇ ਹਾਂ, ਲੇਕਿਨ ਜਸਪਾਲ ਸਿੰਘ ਨਾਲ ਹੋ ਕੇ ਮਰਦੇ ਦਮ ਤੱਕ ਬਹੁਜਨ ਸਮਾਜ ਪਾਰਟੀ।
ਤੇ ਰਾਜ ਹੋਊਗਾ। ਆਜ਼ਾਦੀ ਦੇ ਪਰਵਾਨਿਆਂ ਨੇ ਫਾਂਸੀਆਂ ਦੇ ਰੱਸੇ ਚੁੰਮੇ ਸੀ, ਲੇਕਿਨ ਅਫਸੋਸ ਕਿ ਜਿੱਥੇ ਅਸੀਂ ਅੱਜ ਵਧਾਈ ਦਿੰਨੇ ਆ ਇਸ ਦਿਨ ਦੀ, ਅੰਗਰੇਜ਼ਾਂ ਦੇ ਜਾਣ ਦੀ, ਉੱਥੇ ਸਾਨੂੰ ਤਕਲੀਫ ਵੀ ਆ ਕਿ ਕੁਰਬਾਨੀ ਦੇਣ ਵਾਲਿਆਂ ਦਾ, ਸ਼ਹੀਦੀ ਦੇਣ ਵਾਲਿਆਂ ਦਾ ਉਦੇਸ਼ ਅਧੂਰਾ ਹੈ। ਖਾਸ ਕਰਕੇ ਅੱਜ ਅਸੀਂ ਪਟਿਆਲਾ ਜ਼ਿਲ੍ਹੇ 'ਚ ਜਿਹੜਾ ਪ੍ਰੋਗਰਾਮ ਰੱਖਿਆ ਕਿ ਪਟਿਆਲਾ ਜ਼ਿਲ੍ਹੇ ਦੇ ਬਠੋਈ ਕਲਾਂ ਪਿੰਡ ਦੇ ਵਿੱਚ ਜੋ ਜ਼ੁਲਮ ਜ਼ਿਆਦਤੀ ਦਲਿਤਾਂ ਦੇ ਉੱਪਰ ਹੋਇਆ ਕਿ ਸਰਕਾਰੀ ਜ਼ਮੀਨ ਦਾ ਕੇਸ ਜਿੱਤਣ ਤੋਂ ਬਾਅਦ ਜਿਹੜੀ ਜ਼ਮੀਨ ਦੀ ਨਿਲਾਮੀ ਹੋਈ, ਉਹਦੇ ਵਿੱਚੋਂ 35 ਏਕੜ ਦੀ ਨਿਲਾਮੀ ਉਹਨਾਂ ਦੇ ਨਾਂ ਤੇ ਆਕਸ਼ਨ ਹੋਈ। 11.5 ਲੱਖ ਰੁਪਇਆ ਉਹਨਾਂ ਕੋਲੋਂ ਜਮ੍ਹਾਂ ਕਰਵਾ ਲਿਆ ਗਿਆ। ਜਦੋਂ ਪੈਸੇ ਜਮ੍ਹਾਂ ਕਰਾਏ ਤਾਂ ਲੈਂਡ ਮਾਫੀਏ ਨੇ ਨਿਹੱਥੇ ਗਰੀਬਾਂ ਦੇ ਉੱਪਰ ਅਟੈਕ ਕਰ ਦਿੱਤਾ, ਹਮਲਾ ਕਰ ਦਿੱਤਾ ਔਰ 2 ਮਹੀਨੇ 11 ਦਿਨ ਇਸ ਘਟਨਾ ਨੂੰ ਹੋ ਚੁੱਕੇ, 11.5 ਲੱਖ ਰੁਪਏ ਜਮ੍ਹਾਂ ਕਰਾਏ ਨੂੰ ਔਰ 35 ਏਕੜ ਜ਼ਮੀਨ ਦੀ ਨਿਲਾਮੀ ਹੋਈ ਨੂੰ, ਲੇਕਿਨ ਅੱਜ ਤੱਕ ਭਗਵੰਤ ਮਾਨ ਜੀ ਦੀ ਸਰਕਾਰ ਨੇ ਇੱਕ ਵੀ ਦੋਸ਼ੀ ਲੈਂਡ ਮਾਫੀਆ ਫੜਿਆ ਨਹੀਂ। ਗਰੀਬਾਂ ਤੇ, ਦਲਿਤਾਂ ਤੇ, ਔਰਤਾਂ ਤੇ ਅਟੈਕ ਕਰਨ ਵਾਲੇ ਦੇ ਵਿਰੁੱਧ ਕਾਰਵਾਈ ਕੀਤੀ ਨਹੀਂ। FIR number 160, ਆਜ਼ਾਦੀ ਦੇ ਦਿਨ ਤੇ ਮੁੱਖ ਮੰਤਰੀ ਭਗਵੰਤ ਮਾਨ ਜੀ ਨੂੰ ਸਵਾਲ ਪੁੱਛਿਆ ਜਾ ਰਿਹਾ ਕਿ ਇਹ ਕੈਸੀ ਆਜ਼ਾਦੀ ਹੈ ਕਿ ਗਰੀਬਾਂ ਤੇ ਜ਼ੁਲਮ ਹੁੰਦਾ, ਉਹਨਾਂ ਤੋਂ ਪੈਸੇ ਵੀ ਲਈ ਜਾਂਦੇ ਆ ਔਰ ਬਦਲੇ 'ਚ ਜ਼ਮੀਨ ਦਾ ਇੱਕ ਟੁਕੜਾ ਨਹੀਂ, ਡਾਂਗਾਂ ਮਿਲਦੀਆਂ। ਇਸ ਕਰਕੇ ਬਹੁਜਨ ਸਮਾਜ ਪਾਰਟੀ ਨੇ ਅੱਜ ਇਹ ਪੰਜਾਬ ਸੰਭਾਲੋ ਰੈਲੀ, ਧਰਨਾ ਪ੍ਰਦਰਸ਼ਨ ਰੱਖਿਆ ਕਿ ਉਹ ਗਰੀਬਾਂ ਨੂੰ ਕਬਜ਼ਾ ਦਵਾਇਆ ਜਾਏ। ਇਸੇ ਤਰ੍ਹਾਂ ਮਰੌੜ ਪਿੰਡ ਦੇ ਵਿੱਚ ਹੈ, ਇਸੇ ਤਰ੍ਹਾਂ ਹੋਰ ਅਨੇਕਾਂ ਪਿੰਡਾਂ ਦੇ ਵਿੱਚ ਜਿੱਥੇ ਜਿੱਥੇ ਵੀ ਜ਼ਿਆਦਤੀ ਆ, ਬਹੁਜਨ ਸਮਾਜ ਪਾਰਟੀ ਪੰਜਾਬ ਸਰਕਾਰ ਦੇ ਇਸ ਜਾਬਰ ਰਵੱਈਏ ਦੇ ਵਿਰੁੱਧ, ਇਸ ਧੱਕੇਸ਼ਾਹੀ ਦੇ ਵਿਰੁੱਧ, ਲੈਂਡ ਮਾਫੀਏ ਦੇ ਵਿਰੁੱਧ, ਸਰਕਾਰ ਦੀ ਲੈਂਡ ਮਾਫੀਏ ਨੂੰ ਸਰਪ੍ਰਸਤੀ ਵਿਰੁੱਧ ਅੱਜ ਮੈਦਾਨ ਚ ਆਈ ਹੈ।
ਤੋ ਅਸੀਂ ਪੰਜਾਬ ਸਰਕਾਰ ਨੂੰ ਕਿਹਾ ਸੀ ਕਿ ਉਹ ਕਾਰਵਾਈ ਕਰੇ, ਦੋਸ਼ੀਆਂ ਨੂੰ ਗ੍ਰਿਫਤਾਰ ਕਰੇ। ਸਰਕਾਰ ਅਜੇ ਤੱਕ ਕੂਕ ਨੀਂਦੇ ਸੁੱਤੀ ਪਈ ਆ, ਲੈਂਡ ਮਾਫੀਏ ਦੀ ਪਿੱਠ ਥਾਪੜਦੀ ਨਜ਼ਰ ਆ ਰਹੀ ਆ। ਤੋ ਮੈਨੂੰ ਇਹ ਮਹਿਸੂਸ ਹੁੰਦਾ ਕਿ ਸਰਕਾਰ ਦਾ ਰਵੱਈਆ ਜਿਹੜਾ ਕਨਸਟੀਟਿਊਸ਼ਨ ਦੇ ਪ੍ਰਤੀ ਜਿਹੜੀ ਉਹ ਨਹੀਂ ਕਸਮ ਚੁੱਕਦੇ ਆ, ਸਹੁੰ ਖਾ ਕੇ ਆਪਣੀ ਤੇ ਅਸੀਂ ਜ਼ਿੰਮੇਵਾਰੀ ਨਿਰਪੱਖਤਾ ਨਾਲ ਨਿਭਾਵਾਂਗੇ, ਸਰਕਾਰ ਉਹਦੇ ਤੇ ਖਰੀ ਨਹੀਂ ਉਤਰੀ। ਤੋ ਬਹੁਜਨ ਸਮਾਜ ਪਾਰਟੀ ਨੂੰ ਮੇਰਾ ਇਹ ਮੰਨਣਾ ਕਿ ਅਜੇ ਤੱਕ ਜੋ ਸਰਕਾਰ ਦੀ ਕਾਰਵਾਈ ਨਹੀਂ ਹੋਈ, ਅੱਜ ਅਸੀਂ ਇੱਥੇ ਪ੍ਰੋਗਰਾਮ ਤੋਂ ਬਾਅਦ ਇਹਦਾ ਮੁਲਾਂਕਣ ਕਰਾਂਗੇ। ਜ਼ਰੂਰਤ ਪਈ ਤਾਂ ਇਸ ਤੇ ਹੋਰ ਅੱਗੇ ਅੰਦੋਲਨ ਉਲੀਕਿਆ ਜਾਊਗਾ। ਕਿਸੇ ਵੀ ਕੀਮਤ ਤੇ ਬਹੁਜਨ ਸਮਾਜ ਪਾਰਟੀ ਇਹ ਅਨਿਆਂ ਬਰਦਾਸ਼ਤ ਕਰਨੇ ਨੂੰ ਤਿਆਰ ਨਹੀਂ।
ਨਸ਼ੇ ਨੂੰ ਤੁਸੀਂ ਕਿਵੇਂ ਦੇਖ ਰਹੇ ਹੋ? ਜਿਹੜੇ ਪੰਜਾਬੀ ਨਸ਼ੇ ਹੈਗੇ ਨੇ, ਇਤਨਾ ਵੀ ਵੀਡੀਓ ਜਿਹੜੀ ਵਾਇਰਲ ਹੁੰਦੀ ਹੈ ਬੱਚਿਆਂ ਨੂੰ ਲੈ ਕੇ
ਯੁੱਧ ਨਸ਼ਿਆਂ ਵਿਰੁੱਧ ਸਰਕਾਰ ਦਾ ਫੇਲ ਹੋ ਗਿਆ। ਉਸੇ ਦੌਰਾਨ 27 ਨੌਜਵਾਨ ਮਜੀਠੇ ਦੇ ਵਿੱਚ ਮਰੇ ਨਕਲੀ ਜ਼ਹਿਰੀਲੀ ਸ਼ਰਾਬ ਨਾਲ, ਤਿੰਨ ਲੁਧਿਆਣੇ 'ਚ ਮਰੇ। ਔਰ ਅਸੀਂ ਪਹਿਲਾਂ ਇਹੀ ਚਿੰਤਾ ਜ਼ਾਹਰ ਕਰਦੇ ਸੀ ਕਿ ਨਸ਼ੇ ਕਾਲਜਾਂ ਦੇ ਵਿੱਚ ਹੈ। ਔਰ ਪਿਛਲੇ ਲਗਭਗ ਹਫ਼ਤਾ ਕੁ ਪਹਿਲਾਂ ਇੱਕ ਵੀਡੀਓ ਸਾਹਮਣੇ ਆਈ, ਫਿਲੌਰ ਵਿਧਾਨ ਸਭਾ ਦੇ ਰੁੜਕਾ ਪਿੰਡ ਦੇ ਪ੍ਰਾਇਮਰੀ ਸਕੂਲ ਵਿੱਚ ਬੱਚਿਆਂ ਨੂੰ ਡਰੱਗ ਦਿੱਤਾ ਜਾ ਰਿਹਾ। ਤੋ ਬਹੁਜਨ ਸਮਾਜ ਪਾਰਟੀ ਇਹਦੀ ਸਰਕਾਰ ਦੀ ਨਿੰਦਾ ਕਰਦੀ ਹੈ ਇਸ ਇਸ਼ੂ ਤੇ, ਕਿਉਂਕਿ ਡਰੱਗ ਮਾਫੀਆ ਜਿਹਨੂੰ ਇਹ ਕਹਿੰਦੇ ਸੀ ਕਿ ਅਸੀਂ ਆਉਂਦੇ ਹੀ ਖਤਮ ਕਰ ਦਿਆਂਗੇ, 3.5 ਸਾਲ ਬਾਅਦ ਵੀ ਸਰਕਾਰ ਡਰੱਗ ਮਾਫੀਏ ਦੇ ਸਾਹਮਣੇ ਫੇਲ ਹੈ। ਔਰ ਡਰੱਗ ਮਾਫੀਏ ਦੀ ਹਿੰਮਤ ਔਰ ਹੌਸਲਾ ਇੰਨਾ ਵੱਧ ਗਿਆ ਕਿ ਉਹ ਕਾਲਜਾਂ ਤੋਂ ਸਕੂਲਾਂ ਤੱਕ ਪਹੁੰਚ ਗਿਆ ਔਰ ਤੀਜੀ, ਚੌਥੀ, ਪੰਜਵੀਂ ਦੇ ਬੱਚਿਆਂ ਨੂੰ ਨਸ਼ਾ ਦਿੱਤਾ ਜਾ ਰਿਹਾ। ਇਹ ਪੰਜਾਬ ਦੀ ਜਨਰੇਸ਼ਨ ਦੀ ਤਬਾਹੀ ਕੀਤੀ ਜਾ ਰਹੀ ਹੈ। ਇਸ ਕਰਕੇ ਪੰਜਾਬੀਆਂ ਨੂੰ ਮੇਰਾ ਸੱਦਾ ਕਿ ਪੰਜਾਬ ਸੰਭਾਲੋ ਮੁਹਿੰਮ ਮਾਵਾਂ ਦੇ ਪੁੱਤ ਬਚਾਉਣ ਦੀ ਮੁਹਿੰਮ ਹੈ, ਧੀਆਂ ਦਾ ਸੁਹਾਗ ਬਚਾਉਣ ਦੀ ਮੁਹਿੰਮ ਹੈ, ਭੈਣਾਂ ਦਾ ਭਰਾ ਬਚਾਉਣ ਦੀ ਮੁਹਿੰਮ ਹੈ ਔਰ ਅੱਜ ਦੇ ਦਿਨ 'ਚ ਤਾਂ ਇਹ ਬਚਪਨ ਬਚਾਉਣ ਦੀ ਮੁਹਿੰਮ ਵੀ ਆ। ਇਸ ਮੁਹਿੰਮ ਨੂੰ ਪੰਜਾਬੀ ਆਸ਼ੀਰਵਾਦ ਦੇਣ ਤਾਂ ਕਿ ਜਿਨ੍ਹਾਂ ਨੇ ਕਾਂਗਰਸ, ਅਕਾਲੀ, ਬੀਜੇਪੀ, ਆਪ 2 ਲੱਖ ਮਾਵਾਂ ਦੇ ਪੁੱਤ ਇਹ ਖਾ ਚੁੱਕੇ ਆ ਚਿੱਟੇ ਦੇ ਨਾਲ। 2 ਲੱਖ ਪੁੱਤਾਂ ਦੀਆਂ ਕਬਰਾਂ ਪੁੱਟੀਆਂ ਨੇ ਕਹੀਆਂ ਚੱਕ ਕੇ, 2 ਲੱਖ ਪੰਜਾਬ ਦੀਆਂ ਮਾਵਾਂ ਦੇ ਪੁੱਤਾਂ ਦੇ ਸਿਵੇ ਬਾਲੇ ਇਹਨਾਂ ਨੇ। ਇਸ ਕਰਕੇ ਅੱਜ ਆਜ਼ਾਦੀ ਦੇ ਦਿਨ ਤੇ ਅਸੀਂ ਪੰਜਾਬੀਆਂ ਨੂੰ ਸੱਦਾ ਦਿੰਨੇ ਆ ਕਿ ਆਓ, ਬੀਐਸਪੀ ਦੀ ਪੰਜਾਬ ਸੰਭਾਲੋ ਮੁਹਿੰਮ ਨੂੰ ਆਸ਼ੀਰਵਾਦ ਦਿਓ। ਇਹ ਹਾਕਮਾਂ ਕੋਲੋਂ ਤੀਲਾਂ ਦੀ ਡੱਬੀ ਖੋਹ ਲਵੋ, ਇਹਨਾਂ ਕੋਲੋਂ ਕਬਰਾਂ ਪੁੱਟਣ ਵਾਲੀਆਂ ਕਹੀਆਂ ਖੋਹ ਲਵੋ ਔਰ 27 ਦਾ ਇਲੈਕਸ਼ਨ ਰਿਲੇਸ਼ਨ ਬਚਾਉਣ ਲਈ ਨਹੀਂ, ਜਨਰੇਸ਼ਨ ਬਚਾਉਣ ਲਈ ਪੰਜਾਬ ਦੀਆਂ ਸੰਗਤਾਂ ਲੜਨ। ਔਰ ਬਹੁਜਨ ਸਮਾਜ ਪਾਰਟੀ ਸੰਗਤਾਂ ਨੂੰ ਇਹ ਭਰੋਸਾ ਦਿੰਦੀ ਹੈ ਕਿ ਪੰਜਾਬ ਸਰਕਾਰ ਲੈਂਡ ਮਾਫੀਆ ਸਾਹਮਣੇ ਫੇਲ, ਸੈਂਡ ਮਾਫੀਆ ਸਾਹਮਣੇ ਫੇਲ, ਡਰੱਗ ਮਾਫੀਆ ਸਾਹਮਣੇ ਫੇਲ, ਐਜੂਕੇਸ਼ਨ ਮਾਫੀਆ ਦੇ ਸਾਹਮਣੇ ਫੇਲ, ਹੈਲਥ ਮਾਫੀਆ ਦੇ ਸਾਹਮਣੇ ਫੇਲ, ਹਰ ਫਰੰਟ ਤੇ ਸਰਕਾਰ ਫੇਲ ਹੋ ਚੁੱਕੀ ਆ। ਆਓ ਪੰਜਾਬ ਨੂੰ ਇਸ ਅੰਧਕਾਰ ਤੋਂ ਕੱਢਣੇ ਲਈ ਬਹੁਜਨ ਸਮਾਜ ਪਾਰਟੀ ਨਾਲ ਖੜੀਏ, ਪੰਜਾਬ ਸੰਭਾਲੋ ਮਹਿੰਮ ਨੂੰ ਅਸ਼ੀਰਵਾਦ ਦਈਏ। ਅਸੀਂ ਇੱਕ ਨਵਾਂ ਔਰ ਸਿਹਤਮੰਦ ਪੰਜਾਬ ਦੀ ਸਿਰਜਣਾ ਕਰਾਂਗੇ ਔਰ ਸਾਰੇ ਪੰਜਾਬੀਆਂ ਨੂੰ ਸੁਸਾਇਟੀ ਦੇ ਹਰ ਸੈਕਸ਼ਨ ਦੇ ਹਿੱਤਾਂ ਦੀ ਰਾਖੀ ਕਰਨ ਵਾਲੀ ਸਰਕਾਰ ਪੰਜਾਬ ਦੇ ਅੰਦਰ ਬਹੁਜਨ ਸਮਾਜ ਪਾਰਟੀ ਹੀ ਦੇ ਸਕਦੀ
ਠੀਕ ਜੀ।